ਇੱਕ ਮੇਰਾ ਤਾਂ ਮੇਰੇ ਮੁੰਡੇ ਬਿਨਾਂ ਜੀ ਨਹੀਂ ਲੱਗਦਾ। ਹੋਰ ਅੰਦਰੋਂ ਨਿਕਲਦੀ ਆਂ, ਬਾਹਰ ਵਿੜਕ ਲੈ ਲੈਂਦੀ, ਬਾਹਰੋਂ ਨਿਕਲਦੀ ਅੰਦਰ ਵੇਖ ਲੈਂਦੀ ਆ।
ਹੁਣ ਤਾਂ ਆਈ ਜਾਣਾ ਉਹਨੇ।
ਕਹਿੰਦਾ ਹੀ ਆ, ਜਾਣ ਕੇ ਕਹਿ ਦਿੰਦਾ ਮੈਨੂੰ, ਭਕਾਉਂਦਾ ਰਹਿੰਦਾ, ਭੁੱਲ ਜਾਂਦੀ ਆ।
ਹੂੰ। ਸਰਪ੍ਰਾਈਜ਼ ਦਊਗਾ।
ਸਪਰੈਚ ਦੇਊਗਾ ਆ ਕੇ ਤੈਨੂੰ।
ਏਸੀ 'ਚ ਮੈਂ ਕਿਹਾ ਕਿੰਨਾ ਦੀ ਗੈਸ ਮੁੱਕ ਗਈ।
ਨਾ ਹੁਣ ਇਹੋ ਜਿਹੀ ਗੱਲ ਨਹੀਂ ਸੁਣਦੀ ਗੀ।
ਲੈ। ਹਾਂ, ਦੇਖ ਲੈ ਹਨਾ।
ਊਂ ਗੱਲਾਂ ਕਰੀ ਜਾਈਏ, ਉਹ ਤਾਂ ਬਹਿੰਦੇ ਸੁਣ ਜਾਂਦੀਆਂ।
ਅੱਛਾ ਅੱਛਾ।
ਇਹੋ ਜਿਹੀ ਗੱਲ ਤੈਨੂੰ ਹੀ ਨਹੀਂ ਸੁਣਦੀ ਗੀ।
ਹੋਰ ਮਾਸੀ ਕੀ ਕਰਦੀ ਆ?
ਭੈਣੇ ਲਸਣ ਗੰਢਾ ਛਿੱਲਦੀ ਆ, ਦਾਲ ਨੂੰ ਕਵੇਲਾ ਹੋਈ ਜਾਂਦਾ।
ਅੱਛਾ।
ਮੈਂ ਆਖਿਆ ਫਿਰ ਦਾਲ ਦੂਲ ਬਣਾ ਲਾਂ ਸਬਜ਼ੀ, ਫਿਰ ਟਾਈਮ ਨਹੀਂ ਰਹਿੰਦਾ, ਹਨੇਰਾ ਹੋ ਜਾਂਦਾ ਫਿਰ, ਇੰਨੇ ਦਿਨ ਛੋਟੇ ਆ ਹੁਣ ਬਾਹਲੇ।
ਅੱਛਾ।
ਇੱਕ ਮੇਰਾ ਤਾਂ ਮੇਰੇ ਮੁੰਡੇ ਬਿਨਾਂ ਜੀ ਨਹੀਂ ਲੱਗਦਾ।
ਹੋਰ ਹਨਾ।
ਹੋਰ ਅੰਦਰੋਂ ਨਿਕਲਦੀ ਆਂ, ਬਾਹਰ ਵਿੜਕ ਲੈ ਲੈਂਦੀ, ਬਾਹਰੋਂ ਨਿਕਲਦੀ ਅੰਦਰ ਵੇਖ ਲੈਂਦੀ ਆ।
ਹੂੰ।
ਕਿਸੇ ਪਾਸੇ ਫੇਰ ਫੋਨ ਲਾ ਲੈਂਦੀ ਹਾਂ ਉਹਨੂੰ, ਫੋਨ ਲਾ ਕੇ ਫੇਰ ਕਿਹੜਾ ਫੇਰ ਕੋ ਮੰਮਾ ਰੋਕ ਕੇ ਗੱਲ ਕਰਦਾ, ਮੰਮਾ ਰੋਕ ਕੇ ਗੱਲ ਕਰਦਾ, ਤੇ ਮੇਰੇ ਨਾਲ ਇੱਕ ਗੱਲ ਦੋ ਕਰ ਲਾ ਤੂੰ, ਮੇਰਾ ਤਾਂ ਭਾਈ ਜੀ ਨਹੀਂ ਲੱਗਦਾ।
ਹੂੰ।
ਬਹੁਤ ਮੈਂ ਤਾਂ ਦਿਨ ਕੱਟਦੀ ਔਖੇ ਹੋ ਕੇ ਹੁਣ।
ਹੂੰ, ਬਸ ਫਿਰ ਤਾਂ ਹੁਣ ਤਾਂ ਆਈ ਜਾਣਾ ਹੁਣ ਹੈ।
ਹੈਂ ਕਹਿੰਦਾ ਹੀ ਆ, ਜਾਣ ਕੇ ਕਹਿ ਦਿੰਦਾ ਮੈਨੂੰ, ਭਕਾਉਂਦਾ ਰਹਿੰਦਾ ਵਾਲਾ।
ਹੁਣ ਤਾਂ ਆਈ ਜਾਣਾ ਉਹਨੇ। ਹੂੰ।
ਬਾਕੀ ਉਹ ਹੈਪੀ ਦੇ ਕਹਿਣੇ ਮੋ ਦੇਊਗਾ ਕਿ ਤੈਨੂੰ ਭੁੱਲ ਜਾਂਦੀ ਆ।
ਸਰਪ੍ਰਾਈਜ਼ ਦਊਗਾ।
ਸਪਰੈਚ ਦੇਊਗਾ ਆ ਕੇ ਤੈਨੂੰ, ਸਪਰੈਚ ਸਪਰੈਚ ਦੇਊਗਾ ਤੈਨੂੰ ਆ ਕੇ ਤਾਂ ਸਪਰੈਚ
ਸਰਪ੍ਰਾਈਜ਼। ਸਰਪ੍ਰਾਈਜ਼। ਸਰਪ੍ਰਾਈਜ਼ ਕੀ ਦਊਗਾ? ਸਰ।
ਉਹ ਦੇਊਗਾ ਆ ਕੇ। ਕਹਿੰਦਾ ਹੈਪੀ ਕਹਿੰਦੀ ਮੰਮੀ ਤੈਨੂੰ ਉਹਨੇ ਦੱਸਣਾ ਤਾਂ ਹੈ ਨਹੀਂ।
ਹਾਂ, ਸਰਪ੍ਰਾਈਜ਼ ਹੀ ਦਊ ਤੈਨੂੰ ਤਾਂ।
ਹਾਂ, ਮੈਂ ਆਖਿਆ ਮੈਂ ਨਹੀਂ ਲੈਣਾ ਸਪੈਚ ਸੂਚ, ਮੈਂ ਨਹੀਂ ਲੈਣਾ, ਮੈਂ ਤਾਂ ਲੈਣ ਜਾਣਾ।
ਹਾਂ, ਸਪੈਸ਼ਲ। ਅੱਛਾ।
ਮੈਂ ਮੈਂ ਤਾਂ ਲੈਣ ਜਾਣਾ ਤੈਨੂੰ।
ਅੱਛਾ, ਮੂਹਰੇ ਲੈ ਕੇ ਆਉਣਾ ਹੈ।
ਕਹਿੰਦਾ ਹਾਂ, ਮੈਂ ਤਾਂ ਲੈ ਕੇ ਆਉਣਾ।
ਹੋਰ ਉਹਦਾ ਕਮਰਾ ਵੀ ਹੁਣ ਤਾਂ ਖਾਲੀ ਪਿਆ ਹਨਾ।
ਹੋਰ ਸਾਰੇ ਕਹਿ ਦਿੰਦੀਆਂ ਆ ਕੇ ਦੇ ਤੇਰਾ ਕਮਰੇ ਬਿਨਾਂ ਤਾਂ ਜੀ ਨਹੀਂ ਲੱਗਦਾ, ਜਦੋਂ ਕਮਰੇ ਦੇ ਵੱਲ ਦੇਖ ਲੈਂਦੀ ਆ।
ਹੂੰ। ਅੱਛਾ।
ਸਾਰੀਆਂ ਹੀ ਕਹਿ ਦਿੰਦੀਆਂ। ਉਦੋਂ ਸਭੋ ਵੀ ਕਹੇ, ਕਹਿੰਦੀ ਮੰਮੀ ਜੀ ਨਹੀਂ ਲੱਗਦਾ, ਮੈਂ ਤਾਂ ਕਮਰੇ ਵੱਲ ਦੇਖ ਕੇ ਮੇਰਾ ਤਾਂ ਮਨ ਜਿਹਾ ਭਰ ਜਾਂਦਾ।
ਹਾਂ।
ਮੈਂ ਕੁੜ ਮੇਰਾ ਕਿਵੇਂ ਜੀ ਲੱਗੂਗਾ ਜੋ ਤੁਸੀਂ ਐਂ ਕਰਦੀਆਂ, ਫਿਰ ਮੇਰਾ ਕਿਵੇਂ ਜੀ ਲੱਗੂਗਾ?
ਕੱਪੜੇ ਕੱਪੜੇ ਦੀ ਵੀਡੀਓ ਬੇਇੱਜ਼ਤੀ ਹੋ ਤੇਰੀ ਬਾਤ।
ਹੂੰ।
ਅੱਜ ਤੇ ਖੇਡਦੇ ਆਪਾਂ।
ਕਹਿੰਦੀਆਂ ਨਹੀਂ ਮੰਮੀ ਸਾਡਾ ਤਾਂ ਜੀ ਨਹੀਂ ਲੱਗਦਾ।
ਹੂੰ।
ਹੈਪੀ ਤਾਂ ਹੀ ਤਾਂ ਆਉਂਦੀ ਨਹੀਂ, ਅੱਗੇ ਹੈਪੀ ਆਉਂਦੀ ਸੀਗੀ, ਹੁਣ ਹੈਪੀ ਤਾਂ ਹੀ ਨਹੀਂ ਆਉਂਦੀ।
ਹੂੰ। ਹੂੰ।
ਹੁਣ ਪਤਾ ਕਹਿੰਦੀ ਕਹਿੰਦੀ ਮੈਂ ਹੁਣ ਦੋ ਦਿਨ ਪਹਿਲਾਂ ਹੀ ਆ ਜਾਣਾ ਇੰਦਰਜੀਤ ਆਏ ਤੋਂ।
ਹੂੰ। ਹੂੰ। ਅੱਛਾ, ਉਦੋਂ ਆਊ।
ਹਾਂ ਵੀ ਉਦੋਂ ਮੈਂ ਪਹਿਲਾਂ ਹੀ ਆ ਜਾਣਾ। ਮੈਂ ਕਿਹਾ ਉਦੋਂ ਬੜੀ ਛੇਤੀ ਕਹਿੰਦੀ ਮੈਂ ਪਹਿਲਾਂ ਆ ਜਾਂਦੀ, ਹੁਣ ਕੋਈ ਆਉਂਦੀ ਵੀ ਨਹੀਂ, ਗੇੜਾ ਵੀ ਨਹੀਂ ਮਾਰਦੀ ਕੋਈ ਆ ਕੇ ਬਈ ਮੰਮੀ ਨੂੰ ਮਿਲ ਆਈਏ ਜਾ ਕੇ।
ਹੂੰ। ਹੂੰ।
ਹੁਣ ਅਸੀਂ ਹੁਣ ਕੋਈ ਵੀ ਨਹੀਂ ਗੇੜਾ ਮਾਰਦੀ ਗੀ, ਹਨਾ?
ਹੁਣ ਸਹੀ ਗੱਲ, ਹੁਣ ਤਾਂ ਕੋਈ ਨਹੀਂ ਆਉਂਦਾ ਹੈਗਾ ਹਨਾ।
ਆਉਂਦੀ ਆ ਕੋਈ ਤੇਥੋਂ ਬਿਨਾਂ ਕੋਈ ਨਹੀਂ।
ਆਪਦੇ ਆਪਦੇ ਕੰਮ ਹੁੰਦੇ ਆ, ਤੈਨੂੰ ਪਤਾ ਆਂਟੀ।
ਹਾਂ, ਬਾ ਕੰਮ ਤਾਂ ਹੀ ਮਤਲਬ ਆ ਬਸ। ਹੁਣ ਵੀਰਾ ਆਜੂ ਵੇਖੀ, ਫਿਰ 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 ਸਾਰੀਆਂ ਸਣੇ ਬਿੰਦਰ ਸਭ ਭੱਜਣੀਆਂ।
ਹਾਂ।
ਹੁਣ ਉਹਨਾਂ ਨੂੰ ਕੰਮ ਵਾਲੇ ਆ, ਹੁਣ ਉਹਨਾਂ ਨੂੰ ਕੰਮ ਵਾਲੇ, ਹੁਣ ਕਿ ਵੀ ਆ ਨਹੀਂ ਸਕਦੀ ਗੀ।
ਹਾਂ। ਹੂੰ।
ਹੁਣ ਤਾਂ ਫੋਨ ਲਾਉਣ ਦਾ ਵੀ ਨਹੀਂ ਉਹਨਾਂ ਨੂੰ ਟਾਈਮ ਵੀ ਫੋਨ ਲਾ ਲਈਏ ਅਸੀਂ ਗੱਲ ਹੀ ਕਰ ਲਈਏ, ਤਾਂ ਵੀ ਨਹੀਂ ਟਾਈਮ ਜਾਣਾ।
ਹੂੰ। ਮਾਸੜ ਅੰਦਰ ਕੀ ਕਰੀ ਜਾਂਦਾ?
ਪਤਾ ਨਹੀਂ ਕੀ ਕਰੀ ਜਾਂਦਾ, ਕਿਹਨੂੰ ਫੋਨ ਲਾਈ ਬੈਠਾ।
ਕਿਸੇ ਨੂੰ ਫੋਨ ਲਾਈ ਬੈਠਾ ਹੋਣਾ ਮਾਸੜ ਤੇਰਾ, ਹੋਰ ਗਾਹਾਂ ਉਹਨੇ ਫੋਨ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ ਆ।
ਅੱਛਾ।
ਜੇ ਮੈਂ ਲਾ ਲਾਂ ਤਾਂ ਫੇਰ ਤਾਂ ਕਹਿੰਦਾ ਇੰਨਾ ਟਾਈਮ, ਪੈਸੇ ਐਂ ਵਾਧੂ ਆਏ ਵੇ ਆ, ਫਲਾਨਾ ਆਏ ਵੇ ਆ, ਆਪ ਨਹੀਂ ਯਾਦ ਰੱਖਦਾ ਗਾ ਬਈ ਮੈਂ ਇੰਨਾ ਇੰਨੇ ਫੋਨ ਬਿੰਦੇ ਬਿੰਦੇ ਲਾਉਣਾ, ਗੱਲ ਕਰਕੇ ਫੋਨ ਲਾਉਣਾ। ਮੈਨੂੰ ਤਾਂ ਕਹੂ ਤੂੰ ਘੰਟਾ ਘੰਟਾ ਨਹੀਂ ਹਟਦੀ,
ਮੈਂ ਸਟਾਪ ਕਰ ਮਾੜੀ ਜੀ।
ਹੂੰ
ਤੇ ਮੈਂ ਹੁਣ ਘੰਟਾ ਘੰਟਾ ਜਦੋਂ ਜਦੋਂ ਉਹ ਕਹਿਣਗੀਆਂ ਫਰੀ ਆ, ਫਿਰ ਹੁਣ ਗੱਲਾਂ ਕਰਦੀਆਂ ਹੀ ਰਹਿੰਦੀਆਂ ਵੀ ਫਰੀ ਆ, ਜੇ ਦਸ ਮਿੰਟ ਹੋਰ ਲੱਗ ਜਾਣਗੇ ਤਾਂ ਇਹ
ਕਰ ਸਟਾਪ ਓਏ। ਨਾ ਬੋਲ ਕੁਛ ਤੇ ਮੇਰੇ ਪਿੱਛੇ ਭੱਜ ਗਏ।
ਹੂੰ ਗੈਸ ਭਰਾਤੀ ਉਹਨਾਂ ਦੇ ਏਸੀ ਦੇ ਵਿੱਚ?
ਔਖਾ ਹੋ ਜਾਂਦਾ। ਪਤਾ ਨਹੀਂ ਕਿਹਨੀ ਗੈਸ ਭਰਾਉਂਦਾ, ਏਸੀ ਦੀ ਗੈਸ ਭਰਾਉਂਦਾ, ਪਤਾ ਨਹੀਂ।
ਭਰਾਤੀ ਮਾਸੜ ਦੀ ਗੈਸ? ਓ ਮਾਸੜ ਜੀ, ਗੈਸ ਭਰਾਤੀ?
ਹੈਂ?
ਏਸੀ 'ਚ ਗੈਸ ਭਰਾਤੀ?
ਕੀ?
ਲੈ,
ਲੈ ਸੁਣ ਲਾ, ਸੁਣ ਲਾ।
ਏਸੀ 'ਚ ਮੈਂ ਕਿਹਾ ਕਿੰਨਾ ਦੀ ਗੈਸ ਮੁੱਕ ਗਈ?
ਮੈਨੂੰ ਸੁਣਿਆ ਨਹੀਂ, ਕੀ ਆਖਿਆ?
ਲੈ ਹੁਣ ਇਹੋ ਜਿਹੀ ਗੱਲ ਨਹੀਂ ਸੁਣਦੀ ਗੀ, ਉਹ ਗੱਲਾਂ ਕਰੀ ਜਾਈਏ ਉਹ ਤਾਂ ਬਹਿੰਦੇ ਸੁਣ ਜਾਂਦੀਆਂ, ਇਹੋ
ਲੈ, ਹਾਂ, ਦੇਖ ਲੈ ਹਨਾ।
ਅੱਛਾ ਅੱਛਾ।
ਜਿਹੀ ਗੱਲ ਤਾਂ ਇਹਨੂੰ ਹੀ ਨਹੀਂ ਸੁਣਦੀ ਗੀ।
ਕੀ ਹੋ ਗਿਆ?
ਅੱਛਾ।
ਪੱਗ ਦੁਪੱਟਾ ਤਾਂ ਲੋਟ ਕਰ ਲਾ।
ਚੱਲ ਦੁਪੱਟੇ ਨੂੰ ਕੀ ਹੋ ਗਿਆ?
ਲੈ
ਹਾਂ, ਤੂੰ ਦੱਸ।
ਦੱਸਣਾ ਕੀ ਆ, ਉਹ ਰੱਜੀ ਕਹਿੰਦੀ ਗੈਸ ਭਰਾਤਾ।
ਗੈਸ ਕਿਹਦਾ ਭਰਨਾ ਸੀ?
ਸਾਨੂੰ ਹੁਣ ਕੀ ਪਤਾ ਕਿਹਦਾ ਕਿਹਦਾ ਸੀਗਾ ਹੁਣ।
ਸਾਨੂੰ, ਹਾਂ, ਸਾਨੂੰ ਕੀ ਪਤਾ ਕਿਹਦਾ ਸੀਗਾ।
ਚੱਲ ਕੋਈ ਗੱਲ, ਆਪਾਂ ਇਹਨੂੰ ਲੋੜ ਨੂੰ ਭਰ ਲਊ।
ਹੈਂ,
ਹਾਂ, ਕਿੰਨਾ ਦਾ ਮੁੱਕ ਗਿਆ? ਕਿਹਦੀ ਏਸੀ 'ਚ ਗੈਸ ਮੁੱਕ ਗਿਆ?
No.
ਕਿਹਦਾ ਗੈਸ ਮੁੱਕਿਆ ਸੀ?
ਉਹ ਨੱਥ ਵਾਲਾ ਦਾ ਬਲਦੇਵ ਕਾ।
ਹਾਂ ਭਰਾਤਾ।
ਭਰਾਉਣਾ ਮੈਂ ਮੈਂ ਤੁਹਾਡੇ ਕੋਲੇ ਬੈਠਾ।
ਹਾਂ ਫੇਰ ਫੇਰ
ਭਰਾਉਣਾ ਕਿ ਨਹੀਂ ਸੀਗਾ? ਆਪੇ ਉਹ ਭਰ ਜੂਗਾ ਮੁੰਡਾ।
ਹੂੰ ਸਾਨੂੰ ਆਪਣਾ ਤਾਂ ਕਦੇ ਮੁੱਕਿਆ ਨਹੀਂ ਗੈਸ, ਆਪਾਂ ਤਾਂ ਨਾ ਸਾਲ ਹੋਇਆ ਲਵਾਏ ਨੂੰ।
ਹਾਂ ਬਈ। ਆਪਾਂ ਨੂੰ ਆਪਾਂ ਕਿਹੜਾ ਚਲਾਉਣੇ ਆ?
ਤੂੰ ਐਵੇਂ ਕਹਿ ਦਿੰਦਾ ਬਈ ਆਪਣਾ ਗੈਸ ਭਰਾਇਆ ਸੀ ਭਰਾਇਆ ਸੀ।
ਤੇ ਆਪਾਂ ਕਿਹੜਾ ਚਲਾਉਣੇ ਆ?
ਲੈ ਚਲਾਉਣਾ ਤਾਂ ਦਿਨ ਰਾਤ ਆ, ਤੂੰ ਤਾਂ ਪੰਜ ਮਿੰਟ ਨਹੀਂ ਸਾਰ ਦੇ ਗਏ ਉਹ ਤੋਂ ਬਿਨਾਂ।
ਹੂੰ।
ਹਾਂ ਕੀ ਆਉਂਦੇ ਆ ਬਾਹਰੋਂ, ਆਉਂਦੇ ਆ ਬਾਹਰੋਂ, ਆਉਂਦੇ ਹੀ
Put spotlight ਓਏ।
ਤੂੰ ਹੀ ਚਲਾਉਣੀ ਆ।
ਬਾਹਰ। ਮੈਂ ਤਾਂ ਲਾਉਂਦੀ ਨਹੀਂ, ਮੈਂ ਤਾਂ ਰਾਤ ਨੂੰ ਜ਼ਰੂਰ ਬੰਦ ਜਾਂ ਮੁੜਕਾ ਆਇਆ ਹੁੰਦਾ ਉਦੋਂ ਲਾ, ਰਾਤ ਨੂੰ ਤਾਂ ਲਾ ਲੈਂਦੀ ਆ।
ਹੂੰ।
ਮੈਂ ਤਾਂ ਕੋਈ ਦਿਨ ਦਾ ਇੰਨਾ ਮੈਂ ਲਾਉਂਦੀ ਨਹੀਂ।
ਅੱਛਾ।
ਤੁਸੀਂ ਤਾਂ ਬਿੰਦ ਕੁ ਮਗਰੋਂ ਆਉਂਦੇ ਆ, ਚਿੰਬੜ ਜਾਂਦੇ, ਉਹਨੂੰ ਛੱਡ ਲੈਂਦੇ। ਹੁਣ ਆਪ ਹੀ ਰਾਤ ਨੂੰ ਕਹਿਣਗੇ ਠੰਡ ਹੋ ਗਈ, ਠੰਡ ਹੋ ਗਈ, ਨਾ ਏਸੀ ਛੱਡ ਲੈਣਾ, ਨਾ ਠੰਡ ਹੋ ਗਈ।
ਹੂੰ। ਹੂੰ।
ਫਿਰ ਠੰਡ ਕਾਹਦੀ ਆ ਜਦੋਂ ਏਸੀ ਹੋ ਗਿਆ ਛੱਡ ਲਿਆ।
ਹਾਂ।
ਅੱਛਾ।
ਮੈਂ ਤਾਂ ਹੁਣ ਸਵੇਰੇ ਗੀਜ਼ਰ ਛੱਡ ਕੇ ਪਾਣੀ ਗਰਮ ਕਰਕੇ ਨਹਾਉਂਦੀ ਆ।
ਲੈ ਫੇਰ।
ਮਾਸੀ, ਕਿ- ਕਿਹੜੇ ਪਕੌੜੇ ਬਣਾਏ ਸੀ ਅੱਜ ਤੇ?
ਸੱਚ ਆਹੋ ਉੱਥੇ ਪਏ ਆ, ਪਹਿਲਾਂ ਉਹ ਵੀ ਚੱਕ ਕੇ ਦਿਖਾਉਣੇ ਆ ਨਾ।
ਨਾ ਲਿਆਵਾਂ ਚੱਕ ਕੇ ਮੈਂ?
ਮੈਂ ਲਿਆਉਣੀ ਆ।
ਹਾਂ।
ਹੂੰ।
ਆਏ ਹਾਏ, ਆਹੋ ਕੋਈ ਨਹੀਂ, ਠੰਡੇ ਖਾ ਲੈਣਗੇ।
ਪਕੌੜੇ ਉਹ ਹੁਣ ਠੰਡੇ ਹੋ ਗਏ ਹੋਣੇ ਆ।
ਇਹ ਕੀ?
ਆਹ ਬਣਾਏ ਸੀ ਸੂਜੀ ਦੇ ਪਕੌੜੇ, ਸੂਜੀ ਦੇ ਪਕੌੜੇ ਅੱਜ ਬਣਾਏ ਸੀ। ਬਈ ਬੇਸਣ ਦੇ ਤਾਂ ਹਰੇਕ ਹੀ ਕੱਢ ਲੈਂਦਾ ਹਨਾ, ਸੂਜੀ ਦੇ ਕੌਣ ਬਣਾਉਂਦਾ? ਆਹ ਦੇਖ, ਆਹ ਦੇਖ, ਕਹਿੰਦਾ ਛੇਤੀ ਮੈਨੂੰ ਦੇ, ਕਹਿੰਦਾ ਖਾਣ ਨੂੰ।
ਲੈ ਮੰਨ
ਹਾਂ, ਤਾਂ ਸਾਰਿਆਂ ਨੂੰ ਹੀ ਦੇਊਂਗੀ।
ਲੈ, ਟੇਸਟ ਕਰਕੇ ਦੇਖੀਏ, ਟੇਸਟ ਕਰਕੇ ਦੇਖੀਏ।
ਹੈਂ? ਆਹੋ, ਫਿਰ ਟੈਸਟ ਕਰਕੇ ਦੇਖ ਲਿਓ, ਸਾਰੇ ਹੀ ਖਾਇਓ, ਸੂਜੀ ਦੇ ਪਕੌੜੇ ਆ, ਸਾਰੇ ਟੈਸਟ ਕਰ ਲਿਓ।
ਹਾਂ, ਅੱਜ ਮੈਂ ਸੌਸ ਪਾ ਕੇ ਦਿੰਨੀ ਆ।
ਆਹੋ, ਸਾਰੇ ਟੈਸਟ ਕਰ ਲਿਓ, ਖਾ ਲਓ ਸਾਰੇ ਜਾਣੇ ਟੈਸਟ ਕਰਕੇ। ਅੱਜ ਸੂਜੀ ਦੇ ਕੱਢੇ ਸੀ ਮੈਂ ਤਾਂ, ਮੈਂ ਆਖਿਆ ਅੱਜ ਮੀਂਹ ਤਾਂ ਆਇਆ ਨਹੀਂਗਾ, ਬੱਦਲ ਵਾਲੀ ਜੀ ਹੈਗੀ ਆ, ਤੇ ਮੈਂ ਸੂਜੀ ਦੇ ਪਕੌੜੇ ਬਣਾ ਕੇ ਦੇਖਦੇ ਆ। ਮੈਨੂੰ ਕਹਿ ਦਿੰਦੀਆਂ ਤੂੰ ਤਾਂ ਬਾਹਲੇ ਭਾਂਤ ਦੇ ਸਕੀਮਾਂ ਲਾ ਲੈਂਦੀ ਆ। ਮੈਂ ਹੋਰ ਵਿਹਲੀ ਬੈਠੀ ਨੇ ਕੀ ਕਰਨਾ, ਸਕੀਮਾਂ ਹੀ ਲਾਉਣੀਆਂ ਹਨ, ਵਿਹਲਿਆਂ ਨੇ ਕੀ ਕਰਨਾ?
ਹਾਂ, ਵਿਹਲਿਆਂ ਨੂੰ। ਹਾਂ, ਕੱਲੇ ਆ ਨਾ।
ਜੇ ਤਾਂ ਕੋਈ ਕੰਮ ਹੋਵੇ ਫੇਰ ਤਾਂ ਅਗਲਾ ਕਹਿੰਦਾ ਕੰਮ ਕਰਕੇ ਆ।
ਹਾਂ।
ਫੇਰ ਹੁਣ ਵਿਹਲਿਆਂ ਨੇ ਤਾਂ ਸਕੀਮਾਂ ਹੀ ਆ, ਕਦੇ ਪਕੌੜੇ ਬਣਾ ਲਏ, ਕਦੇ ਸਬਜ਼ੀ ਬਣਾ ਲਈ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ। ਜਦੋਂ ਖਾਣ ਪੀਣ ਨਹੀਂ ਆ, ਹੂੰ ਖਾਧੇ ਪੀਤੇ ਬਿਨ ਹੈਂ,
ਆਏ ਵੀ ਖਾ ਕੇ ਦੇਖ ਲਓ, ਲਓ ਦੇਖ ਉਹ ਤੇ
ਸਾਰਿਆਂ ਨੂੰ ਹੀ ਦੇ ਦੇ। ਉਹ ਕਹਿੰਦਾ ਮੈਨੂੰ ਦੇ ਛੇਤੀ, ਬਾਜਾ ਕਹਿੰਦਾ ਕਹਿੰਦਾ ਮੈਨੂੰ ਦੇ ਛੇਤੀ, ਕਿਉਂ?
ਬਾਜਾ ਬਾਜਾ ਖਾ ਲਿਆ ਓਏ?
ਦੇਖ ਲਓ ਤੇ ਖਾਓ।
ਹੂੰ,
ਖਾ ਲਿਆ?
ਇਹ ਰਾਹੁਲ,
ਨਾ ਜੀ, ਮੈਂ ਨਹੀਂ ਖਾਈ।
ਖਾ ਕੇ ਦੇਖ ਰੱਖੋ।
ਹੂੰ ਹੂੰ ਵਧੀਆ।
ਇਹ ਤਾਂ ਖਾ ਹਟਿਆ।
ਹੂੰ
ਤੇ ਪਕੌੜਿਆਂ ਵਰਗੇ।
ਹੁੰਦੀ ਹੁੰਦੀ ਆ।
ਹੂੰ ਹੂੰ।
ਉਹਦੇ
ਦੇਖ
ਆਟੇ ਦੇ।
ਬੇਸਣ
ਲੈ, ਕਰ ਲੈ ਟੈਸਟ।
ਹੂੰ, ਬਹੁਤ ਸਵਾਦ ਆ।
ਬਹੁਤ ਸਵਾਦ ਆ,
ਹੂੰ,
ਵਧੀਆ ਬਣਾ।
ਤਾਂ ਵੀ ਸ਼ੁਕਰ ਆ। ਬਹੁਤ ਕਿੰਨੇ ਕਿੰਨੇ ਕੁ ਸਵਾਦ ਬਣੇ?
ਕਿਹੋ ਜਿਹੇ ਆਉਂਦੇ ਆ?
ਪੂਰੇ ਵਧੀਆ,
ਦੇਖ, ਇੱਕ ਰਹਿ ਗਿਆ ਫਿਰ, ਕਿਉਂ ਛੱਡਣਾ?
ਅੱਛਾ, ਤਾਂ ਵੀ ਸ਼ੁਕਰ ਆ। ਵੀ ਵੇਖ ਲੈ ਟੈਸਟ ਕਰਕੇ ਫਿਰ।
ਟੈਸਟ ਕਰਕੇ ਦੇਖ ਲਓ।
ਆਹੋ, ਫਿਰ ਹੁਣ ਟੈਸਟ ਕਰਤਾ, ਵਧੀਆ ਬਣੇ। ਕਿੰਨੇ ਕੁ ਵਧੀਆ ਬਣੇ?
ਪੂਰੇ।
ਤਾਂ ਵੀ ਸ਼ੁਕਰ ਆ। ਮਤਲਬ ਸਲਾਹ ਤਾਂ ਗਏ, ਸਲਾਹੇ ਤਾਂ ਗਏ, ਨਿੰਦੇ ਤਾਂ ਨਹੀਂ ਗਏ ਗੇ
ਹੋ ਬੱਲੇ ਬੱਲੇ। ਹੂੰ।
ਨਹੀਂ, ਬਹੁਤ ਸਵਾਦ ਬਣੇ।
ਹਨਾ।
ਨਾ, ਬਹੁਤ ਸਵਾਦ ਬਣੀ।
ਹਾਂ, ਲੈ ਲੈ।
ਥੱਲੇ ਦੀ ਮੰਜੇ ਤੇ ਨਿਕਲ, ਮੰਜੇ ਦੇ ਥੱਲੇ ਦੀ ਉਹ ਨਿਕਲ ਗਿਆ।
ਹੋਰ ਹੁਣ ਹੋਰ ਕੀ ਆ? ਹੁਣ ਤੂੰ ਕੀ ਕਰਕੇ ਆਈ ਆ?
ਮੈਂ ਤਾਂ ਕੁਛ ਨਹੀਂ, ਬਸ ਹੁਣ ਬਣਾਵਾਂਗੇ ਅਸੀਂ ਵੀ ਦਾਲ ਸਬਜ਼ੀ।
ਹਾਂ,
ਦਾਲ ਸਬਜ਼ੀ ਬਣਾਉਂਦੇ ਆ ਹੁਣ।
ਚਲੋ ਜੀ,
ਮਟਰ ਪਨੀਰ ਬਣਾਉਣੇ ਅੱਜ,
ਕੀ ਬਣਾਉਣਾ
ਮੇਰੀ ਗੱਲ ਸੁਣੋ।
ਮਟਰ ਪਨੀਰ।
ਇਹਦੇ?
ਹੂੰ।
ਅੱਛਾ, ਵਾਹ ਬਈ ਵਾਹ,
ਰੱਜੀ, ਓ ਰੱਜੀ,
ਮਟਰ ਪਨੀਰ ਬਣਾਉਣਾ ਹੈ।
ਤੇਰੀ ਮਾਸੀ ਨੇ ਕੋਈ ਨਵਾਂ ਹੋਰ ਆਈਟਮ ਬਣਾਉਣੀ ਹੈ।
ਮਾਸੀ, ਤੈਂ ਕੀ ਬਣਾਉਣਾ?
ਲੈ, ਮੈਂ ਅੱਜ ਨਵੀਂ ਆਈਟਮ ਬਣਾਉਣੀ ਆ,
ਕਹਿੰਦੀ ਲੈ, ਪਹਿਲਾਂ ਸੂਜੀ ਦੇ ਪਕੌੜੇ ਬਣਾ ਲਏ, ਹੁਣ ਕਹਿੰਦੀ ਕਿਹੜੀ ਨਵੀਂ ਆਈਟਮ ਆ?
ਹੂੰ।
ਐਨ ਸਬਜ਼ੀ ਦੀ ਨਵੀਂ ਆਈਟਮ ਬਣਾਉਣੀ ਆ। ਤੇਰਾ ਮਾਸੜ ਕਹਿੰਦਾ ਪਕੌੜੇ ਵੇ- ਕੱਢ ਪਨੀਰ ਵਾਲੇ, ਤੇ ਮੈਂ ਕਿਹਾ ਮੈਨੂੰ ਨਹੀਂ ਆਉਂਦੇ ਪਨੀਰ ਪਨੂਰ ਵਾਲੇ ਕੱਢਣੇ।
ਹੂੰ
ਕਹਿੰਦਾ ਮੈਂ ਪਨੀਰ ਲੈ ਕੇ ਆਉਣਾ। ਕਹਿੰਦਾ ਆਪਦੇ ਜਦੋਂ ਜੀ ਕਰਦਾ ਉਦੋਂ ਤਾਂ ਕਰ ਦੇਣ ਲੱਗ ਜਾਂਦੀ ਆ, ਜਦੋਂ ਮੈਂ ਕਹਿੰਦਾ ਉਦੋਂ ਕੋਈ ਮੈਥੋਂ ਨਹੀਂ ਪੱਕਦੇ।
ਹੂੰ
ਮੈਂ ਕਿਹਾ
ਮਾਸੀ ਜੀ, ਅੱਜ ਕਿੱਥੇ ਗਏ ਸੀ ਤੁਸੀਂ?
ਜਗਰਾਵੀਂ।
ਉਹ ਰਾਹ 'ਚ ਮਿਲੇ ਸੀ ਸਾਨੂੰ, ਦੇਖਿਆ ਨਹੀਂ?
ਤੁਸੀਂ ਕਿੱਥੇ ਜਾਂਦੇ ਆਏ ਸੀ?
ਅਸੀਂ ਸਕੂਲ 'ਚ ਗਏ ਸੀ।
ਅਰੇ ਉਹ ਤਾਂ ਇੱਧਰ ਇੱਧਰ ਗਏ ਸੀ।
ਉੱਧਰ ਹੀ ਸੀ ਮੈਂ ਵੀ।
ਨਹੀਂ ਨਹੀਂ, ਮੈਂ ਇੱਧਰ ਜਗਰਾਵਾਂ, ਮੈਂ ਨੱਥੋਲਾ ਆਇਆ ਉਧਰ।
ਉਦੋਂ ਇੱਧਰੋਂ ਆਉਂਦੇ ਸੀਗੇ।
ਹਾਂ, ਨੱਥੋਲਾ ਆਇਆ।
ਉਹ ਫਿਰ ਏਸੀ ਦੇਖਣ ਗਿਆ ਸੀ ਨਾ, ਉਹਨਾਂ ਦਾ ਮੁੱਕਿਆ ਵਿਆ।
ਹੂੰ। ਅੱਛਾ, ਏਸੀ ਦੇਖਣ ਗਏ ਸੀ।
ਐ ਮਾਰੀ ਜਾਂਦੀ ਆ।
ਹਾਂ, ਏਸੀ ਦੇਖਣ ਗਏ ਸੀ, ਸਾਨੂੰ ਦੱਸਦੇ ਨਹੀਂ।
ਨਹੀਂ ਨਹੀਂ।
ਹਾਂ।
ਆਹੋ ਬਈ, ਉਹ ਮ- ਮੁੱਕਿਆ ਵਿਆ ਸੀ ਗੈਸ ਬਈ, ਤਾਂ ਹੀ ਆਂਦਾ ਹੁਣ।
ਹਾਂ।
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਨਹੀਂ ਦੱਸ ਕੇ ਵੀ ਨਹੀਂ ਗਿਆ ਵੀ ਮੈਂ ਨਥਵਾਲ ਨੂੰ ਜਾਣਾ। ਮੈਨੂੰ ਤਾਂ ਕਹਿੰਦਾ ਮੈਂ ਜਗਰਾਵਾਂ ਨੂੰ ਜਾਣਾ।
ਅੱਛਾ, ਦੇਖ ਲਾ।
ਬੰਦਾ ਸੱਚ ਤਾਂ ਦੱਸ ਕੇ ਜਾਵੇ ਘਰੇ ਵੀ ਮੈਂ ਫਲਾਣੇ ਥਾਂ ਨੂੰ ਜਾਣਾ।
ਹੂੰ। ਹਾਂ, ਦੱਸਣਾ ਤਾਂ ਦੱਸਣਾ ਤਾਂ ਚਾਹੀਦਾ ਹੀ ਆ।
ਲੈ ਦੱਸ ਇਹਦੋਂ ਨਹੀਂ, ਹੋਰ ਸੱਚ ਕੀ ਹੋਊ?
ਹਾਂ। ਹੈਂ?
ਹੋਰ ਸੱਚ ਕੀ ਹੋਊ?
ਲੈ ਸੱਚ ਤੂੰ ਆਇਆ ਤਾਂ ਨਹੀਂ ਗਿਆ ਤੇ ਵੀ ਮੈਂ ਉਹਨੂੰ ਬਲ- ਬਲਵਿੰਦਰ ਨੂੰ ਲੈ ਕੇ ਜਾਣਾ ਵੀ ਉੱਥੇ।
ਫਿਰ ਜਾਣਾ ਤਾਂ ਜਗਰਾਵੇਂ ਆ।
ਨਾ।
ਦੱਸ।
ਦੋ ਢਾਈ ਵਜੇ ਮੁੜਿਆ ਆਉਂਦੇ ਨੂੰ ਮੈਂ ਕੱਢਦੀ ਸੀ ਪਕੌੜੇ।
ਚੱਲ ਫੇਰ ਤਾਂ।
ਹੂੰ।
ਮੈਨੂੰ ਕਹਿੰਦਾ ਮੈਂ ਭੱਜ ਕੇ ਬੇਸਣ ਫੜ ਲਿਆਵਾਂ ਨਾ ਪਨੀਰ ਲਿਆਵਾਂ।
ਹਾਂ।
ਮੈਂ ਮੇਥੋਂ ਨਹੀਂ, ਰੱਜੀ ਤਾਂ ਬਣਵਾ ਲਈ ਪਨੀਰ ਵਾਲੇ, ਮੈਨੂੰ ਨਹੀਂ ਆਉਂਦੇ ਬਣਾਉਣੇ ਪਨੀਰ ਵਾਲੇ।
ਅੱਛਾ, ਪਕੌੜੇ ਬਣਾਉਣੇ ਸੀ ਪਨੀਰ ਵਾਲੇ।
ਲੈ ਦੱਸ, ਹੱਦ ਹੋ ਗਈ।
ਹਾਂ।
ਲੈ।
ਔਖੇ ਬਣਾਉਣੇ?
ਮੈਂ ਆਪ
ਫਿਰ ਮਾਸੜ ਨੇ ਹੀ ਬਣਾ ਦੇਣੇ ਸੀਗੇ।
ਤੇ ਮੈਂ ਹੀ ਬਣਾ ਲੈਣੇ ਆ, ਫਿਰ ਕੀ ਹੋ ਗਿਆ?
ਹੀ ਬਣਾ ਲੈਂਦੇ। ਹੈਂ?
ਪਰ ਕੀ ਉਹਨੂੰ ਕ- ਕੀ ਤਕਲੀਫ ਆ?
ਦੇਖ ਲੈ, ਅੱਜ ਮੀਂਹ ਆਇਆ ਸੀ, ਕੱਲ ਮੀਂਹ ਆਇਆ ਸੀ, ਕਹਿੰਦੇ ਅੱਜ ਫੇਰ ਮੀਂਹ ਆ ਜਾਵੇ। ਲੈ।
ਚੱਲ ਮੀਂਹ ਤਾਂ ਆਊਗਾ।
ਆਊਗਾ।
ਮੈਂ ਫੇਰ ਤਾਂ।
ਇਹਨੇ ਤਾਂ ਬਸ ਇਹਨੂੰ ਪਨੀਰ ਹੋਵੇ।
ਫੇਰ ਤਾਂ।
ਹਾਂ।
ਪਰਸੋਂ ਪਨੀਰ ਲਿਆਂਦਾ, ਸਬਜ਼ੀ ਸੁੱਕੀ ਪਨੀਰ ਦੀ ਬਣਾ ਕੇ ਖਾ ਕੇ ਰੋਟੀ ਫੇਰ ਪਿਆ।
ਹੂੰ।
ਮੈਂ ਮੈਂ ਕੱਦੂ ਦੀ ਸਬਜ਼ੀ ਪਈ ਆ।
ਹਾਂ।
ਕਹਿੰਦਾ ਪਈ ਰਹਿਣ ਦੇ, ਮੈਂ ਤਾਂ ਆਪਦੀ ਪਨੀਰ ਬਣਾਉਣਾ।
ਹਾਂ। ਅੱਛਾ।
ਮੈਂ ਚੱਲ ਬਣਾ ਦਾ।
ਇਹ ਬੜਿਆ।
ਅੱਛਾ, ਪਨੀਰ ਦੀ ਸੁੱਕੀ ਸਬਜ਼ੀ ਬਣਾਈ ਹੈ।
ਹਾਂ, ਪਨੀਰ ਦੀ ਸੁੱਕੀ ਸਬਜ਼ੀ ਬਣਾ ਕੇ ਖਾ ਕੇ ਰੋਟੀ ਫੇਰ ਪਿਆ।
ਓਏ ਵਾਜੀ ਕੋ ਦੂਜੀ ਕਲਾਸ ਵਾਲਾ।